ਸੰਸਦ ਦੇ ਸੈਸ਼ਨ ਦਾ ਅੱਜ ਦੂਸਰਾ ਦਿਨ ਹੈ ਤੇ ਦੂਸਰੇ ਦਿਨ ਪੰਜਾਬ ਦੇ ਤੇਰਾਂ ਐਮਪੀਸ ਨੇ ਸਹੁੰ ਚੱਕਣੀ ਹੈ। ਉੱਥੇ ਦੱਸਦੀ ਕਿ ਸਹੁੰ ਚੱਕਣ ਦੇ ਦੌਰਾਨ ਜਦੋਂ ਅੰਮ੍ਰਿਤਪਾਲ ਸਿੰਘ ਦਾ ਨਾਂ ਲਿਆ ਜਾਂਦਾ ਤੇ ਇਸ ਦੌਰਾਨ ਕੀ ਕੁਝ ਹੁੰਦਾ ਹੈ ਸੰਸਦ ਦੇ ਵਿੱਚ, ਇਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸਦੀ ਕਿ ਅੰਮ੍ਰਿਤਪਾਲ ਸਿੰਘ ਇਸ ਸਮੇਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਐਨਐਸਏ ਦੇ ਤਹਿਤ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਹੈ ਤੇ ਹਲਕਾ ਖਡੂਰ ਸਾਹਿਬ ਤੋਂ ਉਹਨਾਂ ਨੇ ਵੱਡੀ ਲੀਡ ਦੇ ਨਾਲ ਇਲੈਕਸ਼ਨ ਜਿੱਤੇ ਹੈ। ਦੱਸਦੀ ਕਿ ਇਲੈਕਸ਼ਨ ਜਿੱਤਣ ਤੋਂ ਬਾਅਦ ਹੁਣ ਉਹਨਾਂ ਦੇ ਸਹੁੰ ਚੱਕੀ ਜਾਣੀ ਹੈ। ਹਾਲਾਂਕਿ ਲਗਾਤਾਰ ਸਸਪੈਂਸ ਬਣਿਆ ਹੋਇਆ ਸੀਗਾ ਕਿ ਅੰਮ੍ਰਿਤਪਾਲ ਸਿੰਘ ਕਿਵੇਂ ਸਹੁੰ ਚੱਕਣਗੇ, ਕੀ ਉਹ ਸੰਸਦ ਦੇ ਵਿੱਚ ਲਿਆਂਦੇ ਜਾਣਗੇ ਜਾਂ ਫਿਰ ਕਿਵੇਂ ਇਹ ਸਾਰਾ ਪ੍ਰੋਸੈਸ ਹੋਵੇਗਾ। ਫਿਲਹਾਲ ਉਸ ਦੇ ਉੱਪਰ ਸਸਪੈਂਸ ਜਿਹੜਾ ਹੈ ਉਹ ਖਤਮ ਹੋ ਚੁੱਕਿਆ ਹੈ, ਕਿਉਂਕਿ ਜਦੋਂ ਤੇਰਾਂ ਦੇ ਤੇਰਾਂ ਐਮਪੀਸ ਸਹੁੰ ਚੁੱਕਣ ਦੇ ਲਈ ਉਹਨਾਂ ਦੇ ਨਾਮ ਬੋਲੇ ਜਾਂਦੇ ਨੇ ਤੇ ਇਸ ਦੌਰਾਨ ਅੰਮ੍ਰਿਤਪਾਲ ਸਿੰਘ ਦਾ ਨਾਮ ਵੀ ਬੋਲਿਆ ਗਿਆ। ਹਲਕਾ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਦਾ ਨਾਂ ਲਿਆ ਗਿਆ, ਪਰ ਜਦੋਂ ਕਾਫੀ ਦੇਰ ਕੋਈ ਉੱਥੇ ਨਹੀਂ ਆਇਆ ਤਾਂ ਕੁਝ ਸਮੇਂ ਬਾਅਦ ਉਹਨਾਂ ਦੇ ਵੱਲੋਂ ਚਰਨਜੀਤ ਸਿੰਘ ਚੰਨੀ, ਜੋ ਕਿ ਜਲੰਧਰ ਦੇ ਐਮਪੀ ਨੇ, ਉਹਨਾਂ ਦਾ ਨਾਮ ਬੋਲ ਦਿੱਤਾ ਗਿਆ। ਹਾਲਾਂਕਿ ਤੇਰਾਂ ਐਮਪੀਸ ਦੀ ਲਿਸਟ ਤੇ ਤੇਰਾਂ ਦੀ ਐਮਪੀਸ ਦੀ ਲਿਸਟ ਜਿਹੜੀ ਹੈ ਉਹਨਾਂ ਦੇ ਵਾਰੋ-ਵਾਰ ਨਾਂ ਜਿਹੜੇ ਨੇ ਲਏ ਜਾ ਰਹੇ ਸੀ। ਇਸ ਦੌਰਾਨ ਅੰਮ੍ਰਿਤਪਾਲ ਸਿੰਘ ਦਾ ਨਾਮ, ਜੋ ਕਿ ਹਲਕਾ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤੇ ਸੀਗੇ, ਉਹਨਾਂ ਦਾ ਨਾਮ ਵੀ ਲਿਆ ਗਿਆ, ਪਰ ਉਸ ਦੌਰਾਨ ਜਦੋਂ ਕੋਈ ਅੱਗੇ ਨਹੀਂ ਆਇਆ ਤਾਂ ਉਹਨਾਂ ਦੇ ਵੱਲੋਂ ਨਾਲ ਹੀ ਅੱਗੇ ਜਿਹੜਾ ਹੈ ਜਿਹੜਾ ਲਿਸਟ ਦੇ ਵਿੱਚ ਨਾਂ ਸੀਗਾ ਚਰਨਜੀਤ ਸਿੰਘ ਚੰਨੀ, ਜੋ ਕਿ ਜਲੰਧਰ ਦੇ ਐਮਪੀ ਨੇ, ਉਹਨਾਂ ਦਾ ਨਾਂ ਲਿਆ ਗਿਆ। ਉੱਥੇ ਦੱਸਦੇ ਕਿ ਲਗਾਤਾਰ ਅੱਜ ਸਹੁੰ ਚੁਕਾਈ ਗਈ ਹੈ, ਜਿਸ ਦੇ ਵਿੱਚ ਜਿਹੜੇ ਪੰਜਾਬ ਦੇ ਐਮਪੀਸ ਨੇ ਉਹ ਪਹੁੰਚੇ ਸੀਗੇ। ਗੁਰਜੀਤ ਔਜਲਾ ਹੋਣ, ਚਰਨਜੀਤ ਸਿੰਘ ਚੰਨੀ ਹੋਣ ਜਾਂ ਫਿਰ ਗੁਰਮੀਤ ਸਿੰਘ ਮੀਤ ਹੇਅਰ ਹੋਣ ਜਾਂ ਫਿਰ ਰਾਜਕੁਮਾਰ ਚੱਬੇਵਾਲ ਹੋਣ, ਉੱਥੇ ਹੀ ਮਾਲਵਿੰਦਰ ਕੰਗ, ਉੱਥੇ ਹੀ ਵੱਖ-ਵੱਖ ਜਿਹੜੇ ਪੰਜਾਬ ਦੇ ਐਮਪੀਸ ਨੇ ਉਹਨਾਂ ਦੇ ਵੱਲੋਂ ਸ਼ੇਰ ਸਿੰਘ ਘੁਬਾਇਆ ਹੋਣ, ਉਹਨਾਂ ਦੇ ਵੱਲੋਂ ਆਪਣੀ ਸਹੁੰ ਚੱਕੀ ਗਈ ਆ। ਉੱਥੇ ਹੀ ਅੰਮ੍ਰਿਤਪਾਲ ਸਿੰਘ ਦਾ ਵੀ ਨਾਂ ਲਿਆ ਗਿਆ ਸੀ। ਪਹਿਲਾਂ ਲਗਾਤਾਰ ਸਸਪੈਂਸ ਚੱਲ ਰਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਕਿਵੇਂ ਸਹੁੰ ਚੁਕਾਈ ਜਾਏਗੀ, ਪਰ ਹੁਣ ਇਹ ਸਸਪੈਂਸ ਖਤਮ ਹੋ ਚੁੱਕਿਆ ਹੈ। ਹਾਲਾਂਕਿ ਉਹਨਾਂ ਦੀ ਸਹੁੰ ਚੱਕਣੀ ਹਾਲੇ ਬਾਕੀ ਹੈ ਤੇ ਹਾਲੇ ਪ੍ਰੋਸੈਸ ਜਿਹੜਾ ਹੈ ਉਹ ਰਹਿੰਦਾ ਹੈ, ਕਿਉਂਕਿ ਪਹਿਲਾਂ ਤੋਂ ਹੀ ਇਹ ਸਾਫ਼ ਹੋ ਗਿਆ ਸੀ ਕਿ ਅੰਮ੍ਰਿਤਪਾਲ ਸਿੰਘ ਅੱਜ ਸਹੁੰ ਨਹੀਂ ਚੱਕ ਸਕਦੇ, ਕਿਉਂਕਿ ਇਹ ਪ੍ਰੋਸੈਸ ਹੁੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਸਪੀਕਰ ਦੇ ਵੱਲੋਂ ਉਹਨਾਂ ਨੂੰ ਸਹੁੰ ਚੁੱਕਣ ਦੇ ਲਈ ਸੱਦਾ ਭੇਜਿਆ ਜਾਵੇਗਾ ਤਾਂ ਇਹ ਸੱਦਾ ਜੇਲ੍ਹ ਦੇ ਸੁਪਰਡੈਂਟ ਦੇ ਕੋਲ ਪਹੁੰਚੇਗਾ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਕੋਰਟ ਤੋਂ ਪਰਮਿਸ਼ਨ ਲਈ ਜਾਵੇਗੀ। ਕੋਰਟ ਤੋਂ ਪਰਮਿਸ਼ਨ ਲੈਣ ਤੋਂ ਬਾਅਦ ਹੀ ਉਹ ਸਹੁੰ ਚੱਕ ਸਕਣਗੇ। ਹਾਲਾਂਕਿ ਕਦੋਂ ਸਹੁੰ ਚੱਕਦੇ ਨੇ ਫਿਲਹਾਲ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ, ਪਰ ਸੰਸਦ ਦੀਆਂ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjabi Bulletin. ਸੰਸਦ ਦੇ ਸੈਸ਼ਨ ਦਾ ਅੱਜ ਦੂਸਰਾ ਦਿਨ ਹੈ ਤੇ ਦੂਸਰੇ ਦਿਨ ਪੰਜਾਬ ਦੇ ਤੇਰਾਂ ਐਮਪੀਸ ਨੇ ਸਹੁੰ ਚੱਕਣੀ ਹੈ। ਉੱਥੇ ਦੱਸਦੀ ਕਿ ਸਹੁੰ ਚੱਕਣ ਦੇ ਦੌਰਾਨ ਜਦੋਂ ਅੰਮ੍ਰਿਤਪਾਲ ਸਿੰਘ ਦਾ ਨਾਂ ਲਿਆ ਜਾਂਦਾ ਤੇ ਇਸ ਦੌਰਾਨ ਕੀ ਕੁਝ ਹੁੰਦਾ ਹੈ ਸੰਸਦ ਦੇ ਵਿੱਚ, ਇਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸਦੀ ਕਿ ਅੰਮ੍ਰਿਤਪਾਲ ਸਿੰਘ ਇਸ ਸਮੇਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਐਨਐਸਏ ਦੇ ਤਹਿਤ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਹੈ ਤੇ ਹਲਕਾ ਖਡੂਰ ਸਾਹਿਬ ਤੋਂ ਉਹਨਾਂ ਨੇ ਵੱਡੀ ਲੀਡ ਦੇ ਨਾਲ ਇਲੈਕਸ਼ਨ ਜਿੱਤੇ ਹੈ। ਦੱਸਦੀ ਕਿ ਇਲੈਕਸ਼ਨ ਜਿੱਤਣ ਤੋਂ ਬਾਅਦ ਹੁਣ ਉਹਨਾਂ ਦੇ ਸਹੁੰ ਚੱਕੀ ਜਾਣੀ ਹੈ। ਹਾਲਾਂਕਿ ਲਗਾਤਾਰ ਸਸਪੈਂਸ ਬਣਿਆ ਹੋਇਆ ਸੀਗਾ ਕਿ ਅੰਮ੍ਰਿਤਪਾਲ ਸਿੰਘ ਕਿਵੇਂ ਸਹੁੰ ਚੱਕਣਗੇ, ਕੀ ਉਹ ਸੰਸਦ ਦੇ ਵਿੱਚ ਲਿਆਂਦੇ ਜਾਣਗੇ ਜਾਂ ਫਿਰ ਕਿਵੇਂ ਇਹ ਸਾਰਾ ਪ੍ਰੋਸੈਸ ਹੋਵੇਗਾ। ਫਿਲਹਾਲ ਉਸ ਦੇ ਉੱਪਰ ਸਸਪੈਂਸ ਜਿਹੜਾ ਹੈ ਉਹ ਖਤਮ ਹੋ ਚੁੱਕਿਆ ਹੈ, ਕਿਉਂਕਿ ਜਦੋਂ ਤੇਰਾਂ ਦੇ ਤੇਰਾਂ ਐਮਪੀਸ ਸਹੁੰ ਚੁੱਕਣ ਦੇ ਲਈ ਉਹਨਾਂ ਦੇ ਨਾਮ ਬੋਲੇ ਜਾਂਦੇ ਨੇ ਤੇ ਇਸ ਦੌਰਾਨ ਅੰਮ੍ਰਿਤਪਾਲ ਸਿੰਘ ਦਾ ਨਾਮ ਵੀ ਬੋਲਿਆ ਗਿਆ। ਹਲਕਾ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਦਾ ਨਾਂ ਲਿਆ ਗਿਆ, ਪਰ ਜਦੋਂ ਕਾਫੀ ਦੇਰ ਕੋਈ ਉੱਥੇ ਨਹੀਂ ਆਇਆ ਤਾਂ ਕੁਝ ਸਮੇਂ ਬਾਅਦ ਉਹਨਾਂ ਦੇ ਵੱਲੋਂ ਚਰਨਜੀਤ ਸਿੰਘ ਚੰਨੀ, ਜੋ ਕਿ ਜਲੰਧਰ ਦੇ ਐਮਪੀ ਨੇ, ਉਹਨਾਂ ਦਾ ਨਾਮ ਬੋਲ ਦਿੱਤਾ ਗਿਆ। ਹਾਲਾਂਕਿ ਤੇਰਾਂ ਐਮਪੀਸ ਦੀ ਲਿਸਟ ਸੀ ਤੇ ਤੇਰਾਂ ਦੀ ਐਮਪੀਸ ਦੀ ਲਿਸਟ ਜਿਹੜੀ ਹੈ ਉਹਨਾਂ ਦੇ ਵਾਰੋ-ਵਾਰ ਨਾਂ ਜਿਹੜੇ ਨੇ ਲਏ ਜਾ ਰਹੇ ਸੀ। ਇਸ ਦੌਰਾਨ ਅੰਮ੍ਰਿਤਪਾਲ ਸਿੰਘ ਦਾ ਨਾਮ, ਜੋ ਕਿ ਹਲਕਾ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤੇ ਸੀਗੇ, ਉਹਨਾਂ ਦਾ ਨਾਮ ਵੀ ਲਿਆ ਗਿਆ, ਪਰ ਉਸ ਦੌਰਾਨ ਜਦੋਂ ਕੋਈ ਅੱਗੇ ਨਹੀਂ ਆਇਆ ਤਾਂ ਉਹਨਾਂ ਦੇ ਵੱਲੋਂ ਨਾਲ ਹੀ ਅੱਗੇ ਜਿਹੜਾ ਹੈ, ਜਿਹੜਾ ਲਿਸਟ ਦੇ ਵਿੱਚ ਨਾਂ ਸੀਗਾ ਚਰਨਜੀਤ ਸਿੰਘ ਚੰਨੀ, ਜੋ ਕਿ ਜਲੰਧਰ ਦੇ ਐਮਪੀ ਨੇ, ਉਹਨਾਂ ਦਾ ਨਾਂ ਲਿਆ ਗਿਆ। ਉੱਥੇ ਦੱਸਦੇ ਕਿ ਲਗਾਤਾਰ ਅੱਜ ਸਹੁੰ ਚੁਕਾਈ ਗਈ ਹੈ, ਜਿਸ ਦੇ ਵਿੱਚ ਜਿਹੜੇ ਪੰਜਾਬ ਦੇ ਐਮਪੀਸ ਨੇ ਉਹ ਪਹੁੰਚੇ ਸੀਗੇ। ਗੁਰਜੀਤ ਔਜਲਾ ਹੋਣ, ਚਰਨਜੀਤ ਸਿੰਘ ਚੰਨੀ ਹੋਣ ਜਾਂ ਫਿਰ ਗੁਰਮੀਤ ਸਿੰਘ ਮੀਤ ਹੇਅਰ ਹੋਣ ਜਾਂ ਫਿਰ ਰਾਜਕੁਮਾਰ ਚੱਬੇਵਾਲ ਹੋਣ, ਉੱਥੇ ਹੀ ਮਾਲਵਿੰਦਰ ਕੰਗ, ਉੱਥੇ ਹੀ ਵੱਖ-ਵੱਖ ਜਿਹੜੇ ਪੰਜਾਬ ਦੇ ਐਮਪੀਸ ਨੇ ਉਹਨਾਂ ਦੇ ਵੱਲੋਂ, ਸ਼ੇਰ ਸਿੰਘ ਘੁਬਾਇਆ ਹੋਣ, ਉਹਨਾਂ ਦੇ ਵੱਲੋਂ ਆਪਣੀ ਸਹੁੰ ਚੱਕੀ ਗਈ ਆ। ਉੱਥੇ ਹੀ ਅੰਮ੍ਰਿਤਪਾਲ ਸਿੰਘ ਦਾ ਵੀ ਨਾਂ ਲਿਆ ਗਿਆ ਸੀ। ਪਹਿਲਾਂ ਲਗਾਤਾਰ ਸਸਪੈਂਸ ਚੱਲ ਰਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਕਿਵੇਂ ਸਹੁੰ ਚੁਕਾਈ ਜਾਏਗੀ, ਪਰ ਹੁਣ ਇਹ ਸਸਪੈਂਸ ਖਤਮ ਹੋ ਚੁੱਕਿਆ ਹੈ। ਹਾਲਾਂਕਿ ਉਹਨਾਂ ਦੀ ਸਹੁੰ ਚੱਕਣੀ ਹਾਲੇ ਬਾਕੀ ਹੈ ਤੇ ਹਾਲੇ ਪ੍ਰੋਸੈਸ ਜਿਹੜਾ ਹੈ ਉਹ ਰਹਿੰਦਾ ਹੈ, ਕਿਉਂਕਿ ਪਹਿਲਾਂ ਤੋਂ ਹੀ ਇਹ ਸਾਫ਼ ਹੋ ਗਿਆ ਸੀ ਕਿ ਅੰਮ੍ਰਿਤਪਾਲ ਸਿੰਘ ਅੱਜ ਸਹੁੰ ਨਹੀਂ ਚੱਕ ਸਕਦੇ, ਕਿਉਂਕਿ ਇਹ ਪ੍ਰੋਸੈਸ ਹੁੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਸਪੀਕਰ ਦੇ ਵੱਲੋਂ ਉਹਨਾਂ ਨੂੰ ਸਹੁੰ ਚੁੱਕਣ ਦੇ ਲਈ ਸੱਦਾ ਭੇਜਿਆ ਜਾਵੇਗਾ ਤਾਂ ਇਹ ਸੱਦਾ ਜੇਲ੍ਹ ਦੇ ਸੁਪਰਡੈਂਟ ਦੇ ਕੋਲ ਪਹੁੰਚੇਗਾ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਕੋਰਟ ਤੋਂ ਪਰਮਿਸ਼ਨ ਲਈ ਜਾਵੇਗੀ। ਕੋਰਟ ਤੋਂ ਪਰਮਿਸ਼ਨ ਲੈਣ ਤੋਂ ਬਾਅਦ ਹੀ ਉਹ ਸਹੁੰ ਚੱਕ ਸਕਣਗੇ। ਹਾਲਾਂਕਿ ਕਦੋਂ ਸਹੁੰ ਚੱਕਦੇ ਨੇ, ਫਿਲਹਾਲ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ, ਪਰ ਸੰਸਦ ਦੀਆਂ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjabi Bulletin.